ਮੀਂਹ ਦਿਖਾਉਂਦੇ ਆ ਤੁਹਾਨੂੰ। ਪਿੰਡ ਲਹਿਰੀ ਮੀਂਹ ਸ਼ੁਰੂ ਹੋ ਗਿਆ, ਮੌਨਸੂਨ ਦਾ ਪਹਿਲਾ ਮੀਂਹ। ਬਹੁਤ ਜ਼ਿਆਦਾ ਗਰਮੀ ਪੈਂਦੀ ਸੀ ਤੇ ਦੋਸਤਾਂ ਨੂੰ ਬੇਨਤੀ ਹੈ ਕਿ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ। ਸ਼ੁਰੂ ਹੋ ਗਿਆ ਹਰਾ, ਸ਼ੁਰੂਆਤ ਹੋ ਗਈ ਮੌਨਸੂਨ ਦੀ। ਆਪਣੇ ਮਾਲਵਾ ਏਰੀਆ ਸਾਰੇ ਹੀ ਮੀਂਹ ਕੰਨਿਓ ਰਹਿ ਗਿਆ ਸੀ ਤੇ ਜਿਹੜੇ ਪਹਾੜੀ ਏਰੀਏ ਲੱਗਦੇ ਆ ਪੰਜਾਬ ਦੇ, ਉੱਧਰ ਜ਼ਿਆਦਾ ਮੀਂਹ ਪੈਂਦਾ ਹੁੰਦਾ ਸੀ। ਅੱਜ ਮੌਨਸੂਨ ਦੀ ਪਹਿਲੀ ਬਰਸਾਤ ਸ਼ੁਰੂ ਹੋ ਗਈ ਹੈ ਤੇ ਲਾਈਵ ਦਿਖਾ ਦਈਏ ਮੈਂ ਦੋਸਤਾਂ ਮਿੱਤਰਾਂ ਨੂੰ। ਵਧੀਆ, ਹੁਣ ਮੀਂਹ ਲਹਿ ਪਿਆ ਕਾਫੀ। ਪਹਿਲਾਂ ਥੋੜ੍ਹਾ ਥੋੜ੍ਹਾ ਸ਼ੁਰੂ ਹੋਇਆ, ਹੁਣ ਕਾਫੀ ਲਹਿ ਪਿਆ। ਤੇ ਦੋਸਤੋ, ਦੱਸੋ ਜ਼ਰੂਰ ਕਿੱਥੇ ਕਿੱਥੇ ਪੈਂਦਾ ਲਾਈਵ ਦੇ ਵਿੱਚ ਕਮੈਂਟ ਕਰਕੇ। ਕਬੂਤਰ ਬੈਠੇ ਛਤਰੀ ਦੇ ਵਿੱਚ, ਇਹਨਾਂ ਦੀ ਵੀ ਗਰਮੀ ਨਿਕਲ ਜੂ। ਬਰਨਾਲੇ ਦੇ ਕਬੂਤਰ। ਬੱਦਲ ਬਿਲਕੁਲ ਘੁਲ ਗਿਆ।
ਅੱਜ ਪਹਿਲੀ ਵਾਰ ਪੰਟਾਲੇ ਚੱਲਿਆ। ਪਹਿਲਾਂ ਕਿਤੇ ਪੈਂਦਾ ਸੀ ਤਾਂ ਮਾੜਾ ਮੋਟਾ ਸਿੜਕਾ ਛੰਬਾ ਜਿਹਾ ਹੋ ਕੇ ਹਟ ਜਾਂਦਾ ਸੀ। ਮੀਂਹ ਦੇ ਤਾਂ ਰੰਗ ਹੀ ਹੋਰ ਹੈ। ਅੱਜ ਮੌਨਸੂਨ ਪੂਰੇ ਪੰਜਾਬ ਨੂੰ ਕਵਰ ਕਰ ਲਿਆ ਤੇ ਰਾਤ ਦੀ ਫਿਰ ਠੰਡ ਵੀ ਹੋ ਗਈ ਹੈ ਨਾ। ਤੇ ਨਹੀਂ, ਬਹੁਤ ਜ਼ਿਆਦਾ ਗਰਮੀ ਪੈਂਦੀ ਸੀ ਪਹਿਲਾਂ। ਮੀਂਹ ਹੈ ਹਰ ਇੱਕ ਚੀਜ਼ ਲਈ ਇੱਕ ਵਰਦਾਨ ਹੈ, ਪਸ਼ੂ ਪੰਛੀ ਜਾਨਵਰਾਂ ਲਈ, ਫਸਲਾਂ ਲਈ, ਹਰ ਇੱਕ ਚੀਜ਼ ਲਈ, ਇਨਸਾਨ ਲਈ ਵੀ, ਕਿਉਂਕਿ ਅੱਤ ਦੀ ਗਰਮੀ ਪੈਂਦੀ ਸੀ। ਹਰ ਇੱਕ ਚੀਜ਼ ਲਈ ਮੀਂਹ ਜ਼ਰੂਰੀ ਹੈ। ਇਹ ਬੈਠੇ ਆ ਵਿਚਾਰੇ, ਪਹਿਲਾਂ ਗਰਮੀ ਦੇ ਝੰਬੇ ਪਏ ਸੀ ਕਬੂਤਰ ਬਰਨਾਲੇ ਦੇ, ਹੁਣ ਆ ਬੈਠੇ ਆ। ਬਰਨਾਲੇ ਨੂੰ ਸ਼ੌਂਕ ਹੈ ਕਬੂਤਰਾਂ ਦਾ। ਆ ਤਾਂ ਮੀਂਹ ਵਾਹਵਾ ਹੈ ਨਾ, ਵਾਹਵਾ ਮੀਂਹ ਵਧੀਆ ਹੁਣ। ਹੈਂ? ਟਹਿਲ ਸਿੰਘ ਮੀਂਹ ਦੇ ਵਿੱਚ ਫਿਰਦੇ ਆ।
ਪਹਿਲਾ ਮੀਂਹ ਪੈ ਰਿਹਾ ਮੌਨਸੂਨ ਦਾ ਮਾਲਵੇ ਦੇ ਵਿੱਚ। ਬਿਨਾਂ ਮੌਨਸੂਨ ਤੋਂ ਹੋਰ ਪਾਸੇ ਮੀਂਹ ਬਹੁਤ ਪੈ ਰਿਹਾ ਸੀ, ਪਰ ਆਪਣੇ ਨਹੀਂ ਪਿਆ। ਇਹ ਮੌਨਸੂਨ ਵਾਲਾ ਮੀਂਹ ਹੈ। ਕਈ ਵਾਰੀ ਮੌਨਸੂਨ ਦੇ ਵਿੱਚ ਲਗਾਤਾਰ ਮੀਂਹ ਪੈਂਦੇ ਰਹਿੰਦੇ ਤੇ ਕਈ ਵਾਰੀ ਵਧੀਆ ਤਕੜਾ ਮੀਂਹ ਪੈ ਕੇ ਹਟ ਵੀ ਜਾਂਦੇ ਆ। ਪਰ ਮੀਂਹ ਵਧੀਆ ਪੈ ਜੇ, ਚੰਗਾ ਪੈ ਜੇ, ਤਕੜਾ, ਗਰਮੀ ਨਾ ਰਹੇ, ਜਿਹਦੇ ਨਾਲ ਫਸਲਾਂ ਨੂੰ ਫਾਇਦਾ ਪਹੁੰਚੇ। ਪਾਣੀ ਤਾਂ ਲੰਘੀ ਜਾਂਦਾ ਕਿ ਬੰਦ ਹੋ ਗਿਆ? ਪਾਣੀ ਲੰਘੀ ਜਾਂਦਾ ਕਿ ਬੰਦ ਹੋ ਗਿਆ? ਆਹ ਪਾਣੀ ਲੰਘਦਾ ਕਿ ਬੰਦ ਹੋ ਗਿਆ ਵਾ ਪਾਣੀ? ਹਾਂ।
ਮੂਹਰੋਂ ਪਾਣੀ ਬੰਦ ਹੋ ਗਿਆ, ਇੱਧਰ ਜਿੰਨਾ ਚਿਰ ਹੱਥ ਨਹੀਂ ਪੈਂਦਾ, ਉੱਚਾ ਨਹੀਂ ਹੁੰਦਾ, ਓਨਾ ਚਿਰ ਨਹੀਂ।
ਹਾਂ ਹਾਂ, ਇੱਥੋਂ ਗੇਟ ਕੋਲੋਂ ਲੰਘਦਾ।
ਗੇਟ ਤੋਂ ਤਾਂ ਕਰਦਾ ਨਹੀਂ।
ਤਾਂਹੀਓ ਇਕੱਠਾ ਹੋ ਗਿਆ ਪਾਣੀ। ਮੀਂਹ ਤਾਂ ਹਜੇ ਪਊਗਾ, ਮੌਨਸੂਨ ਦਾ ਤਾਂ ਹੁਣ ਪੈ ਕਰੂਗਾ। ਡੰਡੇ ਨਾਲ ਕੱਢ ਦੇ ਨਾ ਡੰਡਾ, ਇੱਧਰੋਂ ਡੰਡਾ ਲੈ ਜਾ ਕੋਈ। ਇਹਦੇ ਨਾਲ ਕੱਢ, ਇਹਦੇ ਨਾਲ ਕੱਢ। ਹੈਂ? ਆਹ ਜਿਹੜਾ ਉਹ ਆਹ ਗੇਟ ਕੋਲੇ ਆ, ਗੇਟ ਕੋਲ ਨਾ ਖੜਦੇ।